ਜੀ ਸਨੂ ਕਲਤਲਾ ਮਿਲੀ ਸੀ ਵੀ ਰਾਜਵੰਤ ਕੌਰਾ ਪਤਨੀ ਬਿਕਰਮਜੀਤ ਸਿੰਘ ਇਲਿਸ ਵਿੱਕੀ ਪਿੰਡ ਇਹਨਾਂ ਦਾ ਅਮਰਗੜਾ ਥਾਣਾ ਖਮਾਣੋ ਜ਼ਿਲ੍ਹਾ ਫਤਿਹਗੜ ਸਾਹ ਵੀ ਵਿਭਰਾਪਤੀ ਘਰੇ ਹਾਜ਼ਰ ਸੀ ਵਕਤ 10:30 ਵਜੇ ਉਹਦਾ ਦੋਸਤ ਹੀ ਜੁਹਾਰ ਸਿੰਘ ਉਹਨੂੰ ਨਿਕਨੇਮ ਚਿੱਟੂ ਵੀ ਕਹਿੰਦੇ ਆ ਪੁੱਤਰ ਕਿਸ਼ਨ ਸਿੰਘ ਇਹ ਨਾਨੋਵਾਲ ਕਲਾ ਦਾ ਜੀ ਇਹ ਵੀ ਥਾਣਾ ਖਮਾਣੋ ਚੁਪੈਂਦਾ ਵੀ ਉਹਨੂੰ ਮੋਟਰਸਾਈਕਲ ਤੇ ਲੈ ਗਿਆ ਅੱਗੇ ਉਹਨਾਂ ਨੇ ਮਤਲਬ ਮੋਟਰਸਾਈਕਲ 'ਤੇ ਸਵਾਰ ਹੋ ਕੇ ਸਾਡੇ ਇਧਰ ਹਦੂਦ ਪਿੰਡ ਟੋਡਰਪੁਰ ਪਹੁੰਚ ਗਏ ਉੱਥੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਜਿਸ ਦੇ ਮੌਕੇ ਤੇ ਮੌਤ ਹੋ ਗਈ ਤੇ ਫਿਰ ਇਹ ਸਾਰੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਮਿਲੀ ਉਹਨਾਂ ਨੇ ਤੁਰੰਤ ਬਚਾਉਣ ਦੀ ਕੋਸ਼ਿਸ਼ ਕੀਤੀ ਹਸਪੀਟਲ ਲੈ ਕੇ ਆ ਗਏ ਤਾਂ ਉਹਦੀ ਮੌਤ ਹੋ ਚੁੱਕੀ ਸੀ ਅਸੀਂ ਸਟੇਟਮੈਂਟ ਲਿਖ ਕੇ ਐਫ ਆਰ ਦਰਜ ਕਰ ਦਿੱਤੀ ਆ 103 ਬੀ ਐਨ ਐਸ ਥਾਣਾ ਸੁਮਰਾਲਾ ਅੱਗੇ ਅਸੀਂ ਦੋਸ਼ੀ ਨੂੰ ਅੱਜ ਗ੍ਰਿਫਤਾਰ ਵੀ ਕਰ ਲਿਆ ਜੁਝਾਰ ਸਿੰਘ ਨੂੰ ਜੀ ਸਰ ਆਪਣੇ ਜਿਹੜਾ ਦੋਸ਼ੀ ਹੈ ਕੋਈ ਨਸ਼ੇ ਕਰਨ ਦੇ ਆਦੀ ਨਹੀਂ ਸੀ ਜੀ ਅੱਜ ਹੁਣ ਗ੍ਰਿਫਤਾਰ ਕਰਿਆ ਕੱਲ ਨੂੰ ਇਹਦਾ ਬੁਕਾਇਦਾ ਮੈਡੀਕਲ ਕਰਾਵਾਂਗੇ ਡਾਕਟਰ ਐਕਸਪੀ ਕਰਾਵਾਂਗੇ ਜੀ ਉਹਦੇ ਵਿੱਚ ਸਾਰਾ ਸਾਹਮਣੇ ਆ ਜਾਊਗਾ ਜੀ ਮੁੱਲ ਦੀ ਜਾਂਚ ਦੇ ਵੀ ਆ ਕੋਈ ਰੰਜਿਸ਼ ਸੀ ਕੀ ਜਾਂ ਜਿਹੜੀ ਜਰੀਰੀ ਚੀਜ਼ ਦੇਣ ਕਰਦਿਆਂ ਮਾਰਿਆ ਗਿਆ ਹੁਣ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰਿਆ ਇਹਦੇ ਵਿੱਚੋਂ ਇਹ ਵੀ ਪੁੱਛਗਿਸ ਵੀ ਕਰਾਂਗੇ ਦਰਾਨੇ ਤਫਤੀਸ਼ ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਵੀ ਕੀ ਇਹਨਾਂ ਦੀ ਰੰਜਿਸ਼ ਸੀ ਕੀ ਕਾਰਨ ਸੀ ਵਜ੍ਹਾ ਕੀ ਸੀ ਇਹਨੂੰ ਮਾਰਦਾ ਅੱਗੇ ਇਹਦੇ ਨਾਲ ਕੋਈ ਹੋਰ ਵਿਅਕਤੀ ਹੈਗਾ ਜਾਂ ਨਹੀਂ ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ ਤੇ ਦੋਸ਼ੀ ਦੇ ਵੀ ਪਹਿਲਾਂ ਵੀ ਮੁਕੱਦਮਾ ਦਰਜ ਹੈ ਨਹੀਂ ਇਹਦੇ ਤੇ ਅਜੇ ਰਿਕਾਰਡ ਕਢਾਉਣਾ ਰਿਕਾਰਡ ਕਰਾ ਕੇ ਪਤਾ ਲੱਗ ਜਾਊਗਾ ਵੀ ਇਹ ਤੇ ਮੁਕੱਦਮਾ ਦਰਜ ਹੈ ਜਾਂ ਨਹੀਂ ਹਾਂਜੀ ਸਾਨੂੰ ਕੱਲ ਤਲਾਹ ਮਿਲੀ ਸੀ ਵੀ ਰਾਜਵੰਤ ਕੌਰਾ ਪਤਨੀ ਬਿਕਰਮਜੀਤ ਸਿੰਘ ਇਲਿਸ ਵਿੱਕੀ ਪਿੰਡ ਇਹਨਾਂ ਦਾ ਅਮਰਗੜਾ ਥਾਣਾ ਖਮਾਣੋ ਜ਼ਿਲ੍ਹਾ ਫਤਿਹਗੜ ਸਾਹ ਬਿਮਰਪਤੀ ਘਰੇ ਹਾਜ਼ਰ ਸੀ ਵਕਤ 10:30 ਉਹਦਾ ਦੋਸਤ ਸੀ ਜੁਹਾਰ ਸਿੰਘ ਉਹਨੂੰ ਨਿਕਨੇਮ ਚਿੱਟੂ ਵੀ ਕਹਿੰਦੇ ਆ ਪੁੱਤਰ ਕਿਸ਼ਨ ਸਿੰਘ ਇਹ ਨਾਨੋਵਾਲ ਕਲਾ ਦਾ ਜੀ ਇਹ ਵੀ ਥਾਣਾ ਖਵਾਣੂ ਚਪੈਂਦਾ ਵੀ ਉਹਨੂੰ ਮੋਟਰਸਾਈਕਲ ਤੇ ਲੈ ਗਿਆ ਅੱਗੇ ਉਹਨਾਂ ਨੇ ਮਤਲਬ ਮੋਟਰਸਾਈਕਲ ਤੇ ਸਵਾਰ ਹੋ ਕੇ ਸਾਡੇ ਇਧਰ ਹਦੂਦ ਪਿੰਡ ਟੋਡਰਪੁਰ ਪਹੁੰਚ ਗਏ ਉੱਥੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਜਿੱਦੀ ਮੌਕੇ ਤੇ ਮੌਤ ਹੋ ਗਈ ਤੇ ਫਿਰ ਇਹ ਸਾਰੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਮਿਲੀ ਉਹਨਾਂ ਨੇ ਤੁਰੰਤ ਬਚਾਉਣ ਦੀ ਕੋਸ਼ਿਸ਼ ਕੀਤੀ ਹਸਪੀਟਲ ਲੈ ਕੇ ਆ ਗਏ ਤਾਂ ਉਹਦੀ ਮੌਤ ਹੋ ਚੁੱਕੀ ਸੀ ਅਸੀਂ ਸਟੇਟਮੈਂਟ ਲਿਖ ਕੇ ਐਫ ਆਰ ਦਰਜ ਕਰ ਦਿੱਤੀ ਆ 103 ਬੀ ਐਨ ਐਸ ਥਾਣਾ ਸਮਰਾਲਾ ਅੱਗੇ ਅਸੀਂ ਦੋਸ਼ੀ ਨੂੰ ਅਜੇ ਗ੍ਰਿਫਤਾਰ ਵੀ ਕਰ ਲਿਆ ਜੁਝਾਰ ਸਿੰਘ ਨੂੰ ਸਰ ਆਪਣੇ ਜਿਹੜਾ ਦੋਸ਼ੀ ਹੈ ਕੋਈ ਨਸ਼ੇ ਕਰਨ ਦੇ ਆਦੀ ਨਹੀਂ ਸੀ ਜੀ ਜੀ ਅੱਜ ਹੁਣ ਗ੍ਰਿਫਤਾਰ ਕਰਿਆ ਕੱਲੂ ਇਹਦਾ ਬੁਕਾਇਦਾ ਮੈਡੀਕਲ ਕਰਾਵਾਂਗੇ ਡਾਕਟਰ ਐਕਸਪੀ ਕਰਾਵਾਂਗੇ ਜੀ ਉਹਦੇ ਵਿੱਚ ਸਾਰਾ ਸਾਹਮਣੇ ਆ ਜਾਊਗਾ ਜੀ ਮੁੱਢਲੀ ਮੁੱਲੀ ਜਾਂਚ ਦੇ ਵੀ ਆ ਕੋਈ ਰੰਜਿਸ਼ ਸੀ ਕੀ ਜਾਂ ਜਿਹੜੀ ਜਰੀਰੀ ਚੀਜ਼ ਦੇ ਨਕਾਰਦੇ ਨੂੰ ਮਾਰਿਆ ਗਿਆ ਹੁਣ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰਿਆ ਇਹਦੇ ਵਿੱਚੋਂ ਇਹ ਵੀ ਪੁੱਛਗਿਸ ਵੀ ਕਰਾਂਗੇ ਦੌਰਾਨੇ ਤਫਤੀਸ਼ ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਵੀ ਕੀ ਇਹਨਾਂ ਦੀ ਰੰਜਿਸ਼ ਸੀ ਕੀ ਕਾਰਨ ਸੀ ਵਜ੍ਹਾ ਕੀ ਸੀ ਇਹਨੂੰ ਮਾਰਦਾ ਅੱਗੇ ਇਹਦੇ ਨਾਲ ਕੋਈ ਹੋਰ ਵਿਅਕਤੀ ਹੈਗਾ ਜਾਂ ਨਹੀਂ ਉਹ ਸਾਰਾ ਕੁਝ ਸਾਹਮਣੇ ਆ ਜੂਗਾ ਜੀ ਇਹ ਦੋਸ਼ੀ ਦੇ ਵੀ ਪਹਿਲਾਂ ਵੀ ਮੁਕੱਦਮਾ ਦਰਜ ਨਹੀਂ ਇਹਦੇ ਤੇ ਅਜੇ ਰਿਕਾਰਡ ਕਢਾਉਣਾ ਰਿਕਾਰਡ ਕਰਾ ਕੇ ਪਤਾ ਲੱਗ ਜੂਗਾ ਵੀ ਇਹ ਤੇ ਮੁਕੱਦਮਾ ਦਰਜ ਹੈ ਜਾਂ ਨਹੀਂ